ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ। ਤੇ ਵੀਡੀਓ ਲੈ ਕੇ ਆਏ ਹਾਂ ਅੱਜ ਆਪਾਂ ਬਰੋਸ਼ੇ ਦੀ। ਬਰੋਸ਼ਾ ਆਪਣੇ ਕੋਲ ਸਿਰਫ ਲਾਸਟ ਹੀ stock ਹੈ ਹੁਣ, ਇਸ ਤੋਂ ਬਾਅਦ ਆਪਾਂ ਨਹੀਂ ਲਿਆਵਾਂਗੇ। ਤੇ ਪਰ ਬਰੋਸ਼ੇ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਠੀਕ ਹੈ। ਸੱਚੀ ਉਹ ਇੰਨੀ ਕੁ ਜ਼ਿਆਦਾ ਡਿਮਾਂਡ ਹੈ, ਮਾਰਚ ਫਰਵਰੀ ਤੋਂ ਲੈ ਕੇ ਹੁਣ ਤੱਕ ਟੌਪ ਤੇ ਰਹੀ ਹੈ ਇਹਦੀ ਡਿਮਾਂਡ। ਹਰ ਵੀਡੀਓ ਤੋਂ ਆਪਣਾ stock ਬਹੁਤ ਵਧੀਆ ਨਿਕਲਦਾ ਹੈ, ਠੀਕ ਹੈ। ਤੇ ਬਰੋਸ਼ਾ ਜਾਂਦੀ ਵਾਰ ਦਾ ਹੀ ਹੈ ਤੇ ਭੈਣਾਂ ਬਹੁਤ ਜ਼ਿਆਦਾ ਡਿਮਾਂਡ ਕਰ ਰਹੀਆਂ ਸੀ ਕਿ ਵੀਡੀਓ ਨਹੀਂ ਆਈ ਇੰਨੇ ਦਿਨਾਂ ਦੀ ਬਰੋਸ਼ੇ ਦੀ। ਐਰਕਾ ਮੈਨੂੰ ਲੱਗਦਾ ਦਸ ਦਿਨ ਹੋ ਗਏ ਵੀਡੀਓ ਨਹੀਂ ਆਈ ਤੇ ਆਪਾਂ ਲੈ ਕੇ ਆ ਗਏ ਹਾਂ ਬਰੋਸ਼ੇ ਦੀ ਵੀਡੀਓ, ਠੀਕ ਹੈ। ਤੇ ਇਹਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਠੀਕ ਹੈ। ਤੇ ਉਹਨਾਂ ਨੂੰ ਇੱਕ ਸੂਟ ਦਾ ਗਿਫਟ ਜ਼ਰੂਰ ਮਿਲੇਗਾ। ਤੇ ਅੱਜ ਦੇਖਦੇ ਆਪਾਂ ਬਰੋਸ਼ੇ ਦੇ ਸੂਟ। ਬਰੋਸ਼ੇ ਦੇ ਸੂਟ ਉਹੀ ਡਿਮਾਂਡ ਹੋਏਗੀ ਕਿ ਤੁਹਾਨੂੰ ਦੋ ਸੂਟ ਲੈਣੇ ਪੈਣਗੇ, ਨੌਂ ਸੌ ਰੁਪਏ ਦੇ ਦੋ ਸੂਟ ਮਿਲਣਗੇ, ਠੀਕ ਹੈ ਜੀ। ਲਓ ਜੀ, ਪਹਿਲਾ ਹੀ ਸੂਟ ਬਹੁਤ ਸੋਹਣਾ ਨਿੱਕੀ ਬੂਟੀ ਦਾ, ਠੀਕ ਹੈ। ਕੁਛ ਡਿਜ਼ਾਈਨ ਇਹੋ ਜਿਹੇ ਨੇ ਜਿਹੜੇ ਇੰਨੇ ਕੁ ਜ਼ਿਆਦਾ ਆਪਣੇ ਸੁਪਰ ਹਿੱਟ ਰਹੇ ਨੇ ਬਹੁਤ ਜ਼ਿਆਦਾ। ਉਹਨਾਂ ਚੋਂ ਇੱਕ ਡਿਜ਼ਾਈਨ ਇਹ ਵਾ, ਬਹੁਤ ਪਿਆਰਾ ਡਿਜ਼ਾਈਨ ਹੈ। ਐਲੋ ਜੀ, ਠੀਕ ਹੈ। ਔਰੇਂਜ ਕਲਰ ਆ ਗਿਆ, ਨਿੱਕੀ ਬੂਟੀ ਦਾ ਸੂਟ ਆ ਗਿਆ, ਵਿਦਆਊਟ ਦੁਪੱਟਾ ਸੂਟ ਆ। ਬਰੋਸ਼ੇ ਦੇ ਬਾਰੇ ਮੈਨੂੰ ਲੱਗਦਾ ਇੰਨੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਬਰੋਸ਼ੇ ਨੂੰ ਤੁਸੀਂ ਜਾਣਦੇ ਹੋ ਤੇ ਬਰੋਸ਼ੇ ਦਾ ਕਰਕੇ ਹੀ ਮੈਨੂੰ ਜਾਣਦੇ ਹੋ, ਠੀਕ ਹੈ। ਹੈਲੋ, ਇਹਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲ ਜਾਣਗੇ। ਹੈਲੋ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ ਗ੍ਰੀਨ ਕਲਰ, ਠੀਕ ਹੈ। ਇਹ ਫਿਰ ਤੋਂ ਸੈੱਟ ਨਵਾਂ ਆਇਆ ਹੋਇਆ ਹੈ, ਠੀਕ ਹੈ। ਹਜੇ ਹੁਣੇ ਹੀ ਇਹਨੂੰ ਖੋਲਿਆ ਹੈ ਆਪਾਂ। ਹੈਲੋ, ਗ੍ਰੀਨ ਕਲਰ, ਕਿਉਂਕਿ ਡਿਮਾਂਡ ਇੰਨੀ ਜ਼ਿਆਦਾ, ਨਹੀਂ ਤੇ ਮੈਂ ਕਦੀ ਵੀ ਬਰੋਸ਼ਾ ਨਹੀਂ ਖਰੀਦਦੀ, ਪਰ ਮੈਨੂੰ ਪਤਾ ਹੈ ਬਰੋਸ਼ਾ ਆਏਗਾ ਤੇ ਨਿਕਲ ਜਾਏਗਾ। ਕਲਰ ਆ ਗਿਆ ਗ੍ਰੀਨ, ਪਰ stock ਲਿਮਟਿਡ ਹੈ, ਜ਼ਿਆਦਾ stock ਆਪਾਂ ਨਹੀਂ ਲੈ ਕੇ ਆਏ, ਠੀਕ ਹੈ। stock ਲਿਮਟਿਡ ਹੀ ਮਿਲੇਗਾ, ਠੀਕ ਹੈ। ਲਓ ਜੀ, ਗਾਜਰੀ ਫਲਾਵਰ, ਠੀਕ ਹੈ। ਗਾਜਰੀ ਫਲਾਵਰ ਆਣਗੇ, ਨਿੱਕੀ ਬੁੱਟੀ ਦਾ ਸੂਟ ਹੋਏਗਾ, ਰਮੇਸ਼ ਟੈਕਸ ਦਾ ਬਰੋਸ਼ਾ ਹੋਏਗਾ, ਵਿਦਆਊਟ ਦੁਪੱਟਾ ਨੌਂ ਸੌ ਰੁਪਏ ਦੇ ਦੋ ਸੂਟ ਲੈਣੇ ਪੈਣਗੇ, ਠੀਕ ਹੈ। ਹਲੋ ਜੀ, ਨੈਕਸਟ ਆ ਗਿਆ ਜੀ ਰੈੱਡ ਕਲਰ, ਓਕੇ। ਹਲੋ ਜੀ, ਰੈੱਡ ਕਲਰ ਬਹੁਤ ਹੀ ਸੋਹਣਾ, ਠੀਕ ਹੈ, ਤੇ ਬਹੁਤ ਪਿਆਰਾ ਜਿਹਾ ਕਲਰ ਆ। ਹਲੋ, ਓਕੇ। ਨਿੱਕੀ ਬੂਟੀ ਵਾਲਾ, ਉਹਦੇ ਨਾਲੋਂ ਥੋੜਾ ਵੱਡਾ ਸਾਈਜ਼ ਆ ਗਿਆ ਫਲਾਵਰਾਂ ਦਾ। ਬਹੁਤ ਸੋਹਣਾ ਸੂਟ, ਸੌਫਟ ਬਰੋਸ਼ਾ ਆਏਗਾ। ਸਾਡੇ ਬਰੋਸ਼ੇ ਨੂੰ ਕੋਈ ਨਹੀਂ ਸਮਝਦਾ ਕਿ ਬਰੋਸ਼ਾ ਕਾਟਨ ਨਾਲ ਕੰਪੇਅਰ ਕਰਦੇ ਨੇ। ਲਓ ਜੀ, ਨੈਕਸਟ ਆ ਗਿਆ ਕਲਰ ਗ੍ਰੀਨ ਕਲਰ, ਠੀਕ ਹੈ। ਇੱਕ ਇੱਕ ਦੋ ਦੋ ਥਾਨ ਹੀ ਮੰਗਵਾਏ ਨੇ ਮੈਂ, ਕਿਉਂਕਿ ਡਿਮਾਂਡ ਤੇ ਬਹੁਤ ਜ਼ਿਆਦਾ, ਪਰ ਅੱਗੇ ਸੀਜ਼ਨ ਚੇਂਜ ਹੋ ਰਿਹਾ ਹੈ, ਇਸ ਕਰਕੇ ਜ਼ਿਆਦਾ ਬਰੋਸ਼ਾ ਨਹੀਂ ਮੰਗਵਾਇਆ, ਥੋੜਾ ਜਿਹਾ stock ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ, ਜਿੰਨਾ ਜਿੰਨਾ ਨੂੰ ਜ਼ਰੂਰਤ ਹੈ ਉਹ ਬਰੋਸ਼ਾ ਲੈ ਲੈਣ, ਠੀਕ ਹੈ। ਹਲੋ ਜੀ, ਗ੍ਰੀਨ ਕਲਰ। ਨੈਕਸਟ ਕਲਰ ਆ ਗਿਆ ਲਵੈਂਡਰ ਕਲਰ, ਠੀਕ ਹੈ। ਇਹਦਾ ਤੇ ਪੀਸ ਹੀ ਇੱਕ ਆ ਨਾ, ਜ਼ਿਆਦਾ ਪੀਸ ਹੈ ਹੀ ਨਹੀਂ, ਠੀਕ ਹੈ। ਯੈਲੋ ਕਲਰ, ਹੈਲੋ ਜੀ, ਇਹ ਸੈੱਟ ਦੇ ਤੁਹਾਨੂੰ ਚਾਰੇ ਹੀ ਕਲਰ ਮਿਲ ਜਾਣਗੇ, ਠੀਕ ਹੈ। ਲਵੈਂਡਰ ਦੇ ਵਿੱਚ ਸ਼ਾਇਦ ਇੱਕ ਅੱਧਾ ਪੀਸ ਹੋਰ ਹੋਏਗਾ ਮੇਬੀ, ਜਾਂ ਨਹੀਂ ਹੋਏਗਾ, ਪਰ ਜਿਹੜਾ ਇੱਕ ਹੋਏਗਾ ਉਹ ਤਾਂ ਚਲੋ ਮਿਲੇਗਾ ਹੀ। Yellow colour, yellow mustard colour ਆਏਗਾ। ਓਕੇ ਜੀ। ਫਿਰ ਇਸ ਤੋਂ ਬਾਅਦ ਆ ਗਿਆ ਬਾਂਦਨੀ ਕਲਰ, ਬਾਂਦਨੀ ਪ੍ਰਿੰਟ, ਸੌਰੀ, ਬਾਂਦਨੀ ਪ੍ਰਿੰਟ ਆ ਗਿਆ। ਹੈਲੋ, ਤੇ ਇਹਦੇ ਨਾਲ ਤੁਹਾਨੂੰ ਮਿਲੇ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇੱਕ ਆ ਗਿਆ ਰੈੱਡ ਕਲਰ ਆ ਗਿਆ ਬਾਂਦਨੀ ਪ੍ਰਿੰਟ ਦਾ ਔਰ ਇੱਕ ਆ ਗਿਆ ਪਿੰਕ ਕਲਰ। ਬਾਂਦਨੀ ਪ੍ਰਿੰਟ 'ਚ ਦੋ ਕਲਰ ਅਵੇਲੇਬਲ ਨੇ, ਨੋ ਯੈਲੋ, ਨੋ ਫਰੋਜ਼ੀ, ਦੋ ਹੀ ਕਲਰ ਮਿਲਣਗੇ ਤੁਹਾਨੂੰ, ਠੀਕ ਹੈ। ਪੰਜ ਮੀਟਰ ਦੀ ਕੱਟ ਆਏਗੀ ਸੂਟ ਦੀ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ ਸੂਟ, ਠੀਕ ਹੈ। Hello, only single piece available ਆ। ਇਸ ਤੋਂ ਬਾਅਦ ਬਰੋਸ਼ਾ ਨਹੀਂ ਲਿਆਵਾਂਗੇ, ਠੀਕ ਹੈ। ਬਾਕੀ ਜੇ ਮਿਲਿਆ ਜਾਂ ਡਿਮਾਂਡ ਜ਼ਿਆਦਾ ਹੋਈ, ਕਈ ਵਾਰੀ ਇਸ ਤਰ੍ਹਾਂ ਕਰਦੇ ਆ ਕਿ ਤੁਸੀਂ ਸਾਡੇ ਕੋਲ ਪੈਸੇ ਵੱਧ ਲੈ ਲਓ। ਨਹੀਂ ਜੀ, ਪੈਸੇ ਵੱਧ ਨਹੀਂ ਲਵਾਂਗੇ। ਜੇ ਜ਼ਿਆਦਾ ਹੀ ਕਿਸੇ ਨੂੰ ਜ਼ਰੂਰਤ ਹੋਈ ਤੇ ਕੋਸ਼ਿਸ਼ ਕਰਾਂਗੇ, ਮਿਲਿਆ ਤੇ ਲਿਆ ਦਾਂਗੇ। Hello, grey colour single piece available. Red colour, ਠੀਕ ਹੈ, red colour single piece available. Pink colour, ਇਹ ਵਾਲੇ ਵਿੱਚ ਦੋ ਕਲਰ ਅਵੇਲੇਬਲ ਨੇ, ਇੱਕ ਰੈੱਡ ਕਲਰ ਹੈ, ਇੱਕ ਪਿੰਕ ਕਲਰ ਹੈ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਉਹ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਕਨਫਰਮ ਕਰਾ ਲੈਣਾ। ਤੇ ਜੋ ਵੀ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਜੁਆਇਨ ਕਰ ਲੈਣ ਤੇ ਇੱਕ ਮੈਸੇਜ ਜ਼ਰੂਰ ਕਰ ਦੇਣ। ਹੈਲੋ, ਗ੍ਰੇ ਕਲਰ, ਠੀਕ ਹੈ, ਇਸ ਤਰ੍ਹਾਂ ਆਏਗੀ ਡਿਜ਼ਾਈਨਿੰਗ, ਸਿੰਗਲ ਪੀਸ ਅਵੇਲੇਬਲ। ਲਓ ਜੀ, ਇਹ ਲਵੈਂਡਰ ਲਵੈਂਡਰ ਜਿਹਾ ਕਲਰ ਦੇਖੋ, ਮੇਰੇ ਸੂਟ ਨਾਲ ਦਾ ਮੈਚ ਕਰਦਾ ਹੈ ਨਾ। ਆਂਟੀਆਂ ਵਾਸਤੇ ਕਲਰ ਹੈ ਇਹ। ਤਿੰਨ ਤਿੰਨ ਚਾਰ ਕਲਰ ਹੋਣਗੇ, ਤਿੰਨੇ ਆਂਟੀਆਂ ਵਾਲੇ ਨੇ। ਹਲੋ ਜੀ, ਪਹਿਲਾ ਕਲਰ ਆ ਗਿਆ ਇਹ, ਦੂਸਰਾ ਕਲਰ ਆ ਗਿਆ ਸਕਿਨ, ਠੀਕ ਹੈ, ਸਕਿਨ ਕਲਰ, ਸੇਮ ਹੀ ਬੂਟੀ ਆਊਗੀ, ਸੇਮ ਹੀ ਪ੍ਰਿੰਟ ਆਊਗਾ। ਹਲੋ ਜੀ, ਤੀਸਰਾ ਕਲਰ ਆ ਗਿਆ। ਇਹ ਥੋੜਾ ਜਿਹਾ ਹੋਰ ਡਿਫਰੈਂਸ ਜਿਹਾ ਕਲਰ ਆ, ਥੋੜਾ ਗ੍ਰੀਨ ਜੀ ਟੋਨ ਦਿੰਦਾ, ਜਿਸ ਤਰ੍ਹਾਂ ਪਿਸਤਾ ਜੀ ਟੋਨ ਹੁੰਦੀ। ਤੇ ਇਹ ਵਾਲਾ ਕਲਰ ਵੀ ਉਹਦੇ ਨਾਲੋਂ ਡਿਫਰੈਂਟ ਆਏਗਾ ਥੋੜਾ, ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਉਹਦੇ ਨਾਲੋਂ ਥੋੜਾ ਜਿਹਾ ਡਿਫਰੈਂਟ ਆਏਗਾ। ਤੁਸੀਂ ਦੇਖੋ, ਥੋੜਾ ਜਿਹਾ ਡਿਫਰੈਂਸ ਤੁਹਾਨੂੰ ਦਿਖੇਗਾ, ਠੀਕ ਹੈ। ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਓਕੇ, ਇਹ ਵੀ ਸੂਟ ਆਪਣੇ ਬਰੋਸ਼ੇ ਦੇ ਹੀ ਆ। ਫਿਰ ਆਪਣੇ ਕੋਲ ਆ ਗਿਆ ਹਨਾ ਰੋਜ਼ ਫਲਾਵਰ ਵਾਲਾ। ਹੈਲੋ, ਇਹਦੇ ਵਿੱਚ ਰੈੱਡ ਗਾਜਰੀ ਕਲਰ ਮਿਲ ਜਾਏਗਾ, ਠੀਕ ਹੈ। ਰੈੱਡ ਗਾਜਰੀ ਕਲਰ ਆ ਗਿਆ ਤੇ ਇੱਕ ਕਲਰ ਆ ਗਿਆ ਪਿੰਕ ਕਲਰ। ਦੋਨੋਂ ਹੀ ਕਲਰ ਅਵੇਲੇਬਲ ਨੇ। ਬਸ ਮਸਟਰਡ ਨਹੀਂ ਹੈਗਾ ਨਾ, ਮਸਟਰਡ ਨਹੀਂ ਹੈਗਾ, ਮਸਟਰਡ ਕਲਰ ਵੀ stock ਆਊਟ ਹੋ ਗਿਆ। ਰੈੱਡ ਗਾਜਰੀ ਔਰ ਪਿੰਕ ਕਲਰ ਦੋਨੋਂ ਹੀ ਕਲਰ ਮਿਲ ਜਾਣਗੇ, ਠੀਕ ਹੈ। stock ਲਿਮਟਿਡ ਹੈ, ਕੁਝ ਵਿੱਚੋਂ ਨਹੀਂ ਵੀ ਹੈਗਾ, ਕੁਝ ਕਲਰ ਨਹੀਂ ਮਿਲੇ ਆਪਾਂ ਨੂੰ।
ਤੇ ਨੈਕਸਟ ਆ ਗਿਆ ਜੀ ਪਿੰਕ ਕਲਰ, ਨਿੱਕੀ ਬੂਟੀ ਵਾਲਾ, ਠੀਕ ਹੈ। ਨਿੱਕੀ ਨਿੱਕੀ ਬੂਟੀ ਵਾਲਾ ਪਿੰਕ ਕਲਰ। ਨੇੜੇ ਤੋਂ ਵੀ ਦਿਖਾ ਦਿੰਨੇ ਆ, ਦੂਰ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਸ਼ਾਈਨ ਤੁਸੀਂ ਦੇਖ ਲਓ, ਸਾਡੇ ਬਰੋਸ਼ੇ ਦੇ ਵਿੱਚ ਕਿੰਨੀ ਸ਼ਾਈਨ ਆ, ਇੱਕਦਮ ਚਮਕਦਾਰ ਲੱਗਦਾ। ਲਓ ਜੀ, ਫਿਰ ਆ ਗਿਆ ਇਹ ਵਾਲਾ ਕਲਰ। ਇਹਦੇ ਵਿੱਚ ਵੀ ਤੁਹਾਨੂੰ ਪਿੰਕ ਕਲਰ ਮਿਲੂਗਾ, ਗ੍ਰੀਨ ਕਲਰ ਮਿਲੂਗਾ। ਗ੍ਰੀਨ ਕਲਰ ਦਾ ਇੱਕ ਅੱਧਾ ਹੀ ਪੀਸ ਅਵੇਲੇਬਲ ਆ। ਪਿੰਕ ਕਲਰ ਜਿਹੜਾ ਇਹਦੇ ਵਿੱਚ ਦੋ ਤਿੰਨ ਪੀਸ ਤੁਹਾਨੂੰ ਹੈਗੇ ਨੇ, ਮਿਲ ਜਾਣਗੇ, ਠੀਕ ਹੈ। ਆ ਲਓ, ਪਿੰਕ ਕਲਰ ਬਹੁਤ ਸੋਹਣਾ ਕਲਰ ਆ। ਆ ਲਓ ਗ੍ਰੀਨ ਕਲਰ, ਦੋ ਕਲਰ ਅਵੇਲੇਬਲ ਨੇ ਇਹਦੇ ਵਿੱਚ, ਠੀਕ ਹੈ। ਹਲੋ ਲਓ, ਆਹ ਸੂਟ ਨਿਕਲ ਆਇਆ। ਮੈਂ ਸੋਚਿਆ ਨਹੀਂ ਹੈਗਾ। ਅੱਜ ਮੈਨੂੰ ਕਿੰਨੇ ਮੈਸੇਜ ਆਏ ਸਵੇਰੇ ਇਹਦੇ ਬਾਰੇ। ਹਾਂ, ਮੈਂ ਕਿਹਾ ਨਹੀਂ ਹੈਗਾ, ਚਲੋ ਹੁਣ ਹੈਗਾ ਹੈ, ਪਰ ਮੈਨੂੰ ਪਤਾ ਨਹੀਂ ਕਿੰਨੇ ਮੈਸੇਜ ਕੀਤਾ ਸੀਗਾ। ਠੀਕ ਹੈ ਜੀ, ਜੇ ਤੁਸੀਂ ਦੇਖ ਰਹੇ ਹੋ ਵੀਡੀਓ ਤੇ ਜ਼ਰੂਰ ਤੁਹਾਡੇ ਵਾਸਤੇ ਮੈਂ ਰੱਖਾਂਗੀ ਇਹ। ਹੈਲੋ ਜੀ, ਮਤਲਬ ਮੈਨੂੰ ਦਸ ਦਿਨ ਹੋ ਗਏ ਆ ਵੀਡੀਓ ਪਾਈ ਨੂੰ ਬਰੋਸ਼ੇ ਦੀ ਔਰ ਅਜੇ ਤੱਕ ਮੇਰੇ ਮਤਲਬ ਡੇਲੀ ਦੇ ਡੇਲੀ ਬਰੋਸ਼ੇ ਦੇ ਪਾਰਸਲ ਨਿਕਲਦੇ ਹੀ ਨਿਕਲਦੇ ਆ। ਹੈਲੋ, ਠੀਕ ਹੈ, ਕਲੇਜੀ ਕਲਰ, ਠੀਕ ਹੈ, ਅੰਟੀਆਂ ਵਾਲਾ ਕਲਰ। ਇਹਦੇ ਵਿੱਚ ਇੱਕ ਪਿਸਤਾ ਕਲਰ ਆ ਗਿਆ, ਇੱਕ ਕਲੇਜੀ ਕਲਰ ਆ ਗਿਆ, ਦੋ ਕਲਰ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਹਲੋ, stock ਲਿਮਟਿਡ ਆ ਇਹ, ਮੈਂ ਨਾਲ ਦੀ ਨਾਲ ਕਹਦਾ stock ਲਿਮਟਿਡ ਆ, ਜ਼ਿਆਦਾ stock ਨਹੀਂ ਹੈਗਾ, ਥੋੜਾ ਹੀ stock ਬਚਿਆ ਹੈ। ਹਲੋ ਜੀ, ਲਾਸਟ ਕਲਰ ਆ ਗਿਆ, ਲਾਸਟ ਡਿਜ਼ਾਈਨ ਆ ਗਿਆ ਆਪਣਾ ਇਹ ਵਾਲਾ। ਇਹ ਆ ਗਿਆ ਵਾਈਨ ਮੈਰੂਨ ਕਲਰ, ਬਹੁਤ ਸੋਹਣਾ ਕਲਰ ਆ ਤੇ stock ਲਿਮਟਿਡ ਆ। ਇਹ ਸੀਗੀ ਆਪਣੀ ਬਰੋਸ਼ੇ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਪਸੰਦ ਆਈ ਹੈ ਤੇ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜੁਆਇਨ ਕਰ ਲੈਣਾ, ਠੀਕ ਹੈ ਜੀ। Thank you, ਧੰਨਵਾਦ।